ਤੁਸੀਂ ਦੇਖ ਰਹੇ ਹੋ PULAANGH। ਤੁਹਾਡੇ ਤੱਕ ਇਹ ਖਬਰ ਸਾਰਿਆਂ ਤੱਕ ਪਹੁੰਚ ਹੀ ਗਈ ਹੋਣੀ ਕਿ canada ਦਾ ਪ੍ਰਧਾਨ ਮੰਤਰੀ ਐਂ ਲੱਗਦਾ ਜਿਵੇਂ ਭਾਰਤੀਆਂ ਦਾ ਤੇ ਖਾਸ ਤੌਰ ਤੇ ਪੰਜਾਬੀਆਂ ਤੇ ਉਹਦੇ ਤੋਂ ਵੀ ਸਿੱਖਾਂ ਲਈ ਨਾਲ ਬਹੁਤ ਨੇੜਲਾ ਸੰਬੰਧ ਹੁੰਦਾ ਹੈ, ਕਿਉਂਕਿ ਬੜੀ ਵਾਰ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਂ ਇੱਧਰ ਉੱਧਰ ਬੜੀ ਵਾਰ ਫੋਟੋਆਂ ਆਪਾਂ ਦੇਖਦੇ ਹਾਂ। ਉਹਨਾਂ ਨੇ ਰਿਜ਼ਾਈਨ ਕਰਤਾ ਹੈ, ਅਸਤੀਫਾ ਦਿੱਤਾ ਹੈ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ। ਗੱਲ ਵੀ ਆਪਾਂ ਇਹੀ ਕਰਨੀ ਹੈ, ਅਸਤੀਫਾ ਦੇਣ ਦੇ ਮੋਟੇ-ਮੋਟੇ ਕਾਰਨ ਕੀ ਨੇ, ਇਹਦਾ ਭਾਰਤ ਤੇ canada ਦੇ ਸੰਬੰਧਾਂ ਤੇ ਕੀ ਅਸਰ ਪੈਣ ਦੀ ਸੰਭਾਵਨਾ ਹੈ। ਖਾਸ ਤੌਰ ਦੇ ਉੱਤੇ 7.5 ਲੱਖ ਦੇ ਕਰੀਬ ਜਿਹੜਾ ਪੰਜਾਬੀ ਹੈ, ਸਿੱਖ ਡਾਇਸਪੋਰਾ ਉੱਥੇ ਰਹਿ ਰਿਹਾ ਹੈ, ਉਹ ਕਿਵੇਂ ਫੀਲ ਕਰਦਾ, ਕੀ ਮਹਿਸੂਸ ਕਰਦਾ ਤੇ ਕਿਸ ਲੈਵਲ ਦੇ ਦਬਾਅ 'ਚ ਹੈ। ਕਿਉਂਕਿ ਮੰਨਿਆ ਇਹ ਜਾਂਦਾ ਸੀਗਾ ਪਿਛਲੇ ਸਮੇਂ ਦੇ ਵਿੱਚੋਂ ਕਿ ਜਸਟਿਨ ਟਰੂਡੋ ਜਿਹੜੀਆਂ ਇਹ ਸਾਰੀਆਂ ਖੋਲ ਰਿਹਾ ਚੀਜ਼ਾਂ, ਉੱਥੇ ਘਰੇਲੂ ਸਿਆਸਤ ਦੇ ਵਿੱਚ ਦਬਾਅ ਸੀ ਉਹਦੇ ਤੇ ਕਿ ਬਿਨਾਂ ਮਤਲਬ canada ਦੇ ਵਿੱਚ ਜ਼ਿਆਦਾ ਬੰਦੇ ਲਿਆ ਰਿਹਾ ਤੇ ਜ਼ਿਆਦਾ ਬੰਦੇ ਲਿਆਉਣ ਦੇ ਕਰਕੇ ਜਿਹੜੀਆਂ ਸਾਰੀ ਮਹਿੰਗਾਈ ਹੋ ਰਹੀ ਹੈ, ਬਿਜ਼ਨਸ ਦੇ ਵਿੱਚ ਦਿੱਕਤ ਆ ਰਹੀ ਹੈ, ਇਹ ਸਾਰੀਆਂ ਚੀਜ਼ਾਂ ਦੀ ਜੜ ਜਿਹੜੀ ਹੈ ਇੱਥੇ ਹੈ ਤੇ ਇਹਨੂੰ ਬੰਦ ਕਰਨਾ ਚਾਹੀਦਾ। ਉਹ ਅਲੱਗ ਗੱਲ ਹੈ ਕਿ ਜੇ ਦੁਨੀਆਦਾਰੀ 'ਚ ਦੇਖਿਆ ਜਾਊਗਾ ਤਾਂ ਜੰਗ ਦੇ ਇਹਨਾਂ ਦੇ ਤਾਂ ਕਾਰਨ ਹੋਰ ਵੀ ਨੇ ਮਹਿੰਗਾਈ ਦੇ। ਰੂਸ ਯੂਕਰੇਨ ਜੰਗ ਵੀ ਉਹਦਾ ਕਾਰਨ ਹੈ, ਇਜ਼ਰਾਈਲ ਦਾ ਫਲਸਤੀਨ ਤੇ ਇੱਕ ਜਿਹੜਾ ਜਿਨੋਸਾਈਡ ਹੋ ਰਿਹਾ, ਕਤਲੇਆਮ ਇੱਕ ਲੈਵਲ ਦਾ ਹੋ ਰਿਹਾ, ਉਹ ਵੀ ਉਹਦਾ ਕਾਰਨ ਹੈ। ਹੋਰ ਬਹੁਤ ਸਾਰੇ ਕਾਰਨ ਇਹਦੇ ਹੋ ਸਕਦੇ ਨੇ, ਕਲਾਈਮੇਟ ਚੇਂਜ ਉਹਦਾ ਕਾਰਨ ਹੈ, ਪਰ ਇਹ ਗੱਲਾਂ ਦੇ ਦਬਾਅ ਸੀ। ਪਹਿਲਾਂ ਉਹਨਾਂ ਦੇ ਵਿੱਤ ਮੰਤਰੀ ਅਸਤੀਫਾ ਦੇ ਚੁੱਕੇ ਸੀ ਤੇ ਆਉਣ ਵਾਲੀ 25 ਜਨਵਰੀ ਨੂੰ ਇੱਕ ਹੋਰ ਪਾਰਟੀ, ਕਿਉਂਕਿ ਪੰਜਾਬ ਨਾਲ ਤੇ ਸਿੱਖਾਂ ਨਾਲ ਕੀ ਸੰਬੰਧ ਹੈ, ਇੱਕ ਹੋਰ ਪਾਰਟੀ ਹੈ ਉੱਥੇ ਐਨਡੀਪੀ, ਜਿਹਦਾ ਮੁਖੀ ਇੱਕ ਸਰਦਾਰ ਹੈ ਜਗਮੀਤ ਸਿੰਘ, ਉਹਨਾਂ ਨੇ ਆਪਣੀ ਸਪੋਰਟ ਵਾਪਸ ਲੈ ਲਈ ਸੀ ਪਿਛਲੇ ਦਿਨਾਂ ਦੇ ਵਿੱਚ ਤੇ ਹੁਣ 25 ਜਨਵਰੀ ਨੂੰ ਉਹਨਾਂ ਨੇ ਨੋ ਕੌਨਫੀਡੈਂਸ ਮੋਸ਼ਨ, ਬੇਭਰੋਸਗੀ ਦਾ ਮਤਾ ਲਿਆਉਣ ਦਾ ਇੱਕ ਐਲਾਨ ਕੀਤਾ ਹੋਇਆ ਸੀ ਜਸਟਿਨ ਟਰੂਡੋ ਦੀ ਸਰਕਾਰ ਦੇ ਖਿਲਾਫ। ਉਸ ਤੋਂ ਪਹਿਲਾਂ ਹੀ ਇਹ ਅਸਤੀਫਾ ਆ ਜਾਂਦਾ। ਤੇ ਇਹਦੇ ਨਾਲ ਨਾਲ ਨਾ ਕੇਵਲ canada ਦੇ ਵਿੱਚ ਉਹਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਆਪਣੇ ਪੜੋਸੀ ਤੇ ਸਭ ਤੋਂ ਤਾਕਤਵਰ ਮੁਲਕ ਦੇ ਆਉਣ ਵਾਲੇ ਬਣਨ ਵਾਲੇ 20 ਜਨਵਰੀ ਨੂੰ ਉਹਨੇ ਓਥ ਲੈਣੀ ਹੈ ਪ੍ਰੈਜ਼ੀਡੈਂਟ ਜਿਹੜੇ ਨਵੇਂ ਚੁਣੇ ਗਏ ਨੇ ਰਾਸ਼ਟਰਪਤੀ donald trump, ਉਹ ਲਗਾਤਾਰ ਬੋਲਦੇ ਆ ਰਹੇ ਨੇ, ਉਹ ਟਰੂਡੋ ਨੂੰ ਕਈ ਚੀਜ਼ਾਂ ਕਹਿੰਦੇ ਆ ਰਹੇ ਨੇ ਤੇ ਉਹ ਜਵਾਬ ਵੀ ਪ੍ਰੋਪਰ ਨਹੀਂ ਦੇ ਪਾ ਰਹੇ। ਜਦੋਂ ਵੱਡਾ ਭਾਈ ਛੋਟਾ ਭਾਈ ਕੋਈ ਬਣ ਜਾਂਦਾ ਨਾ ਤਾਂ ਤਰੀਕਾ ਹੋਰ ਤਰ੍ਹਾਂ ਦਾ ਹੋ ਜਾਂਦਾ ਅਸਲ ਦੇ ਵਿੱਚ। ਇਹਦੇ ਨਾਲ ਕੀ ਹੋ ਰਿਹਾ, ਉਹ ਤਾਂ ਇੱਥੋਂ ਤੱਕ ਹੀ ਕਹਿਣ ਚ ਚਲੇ ਗਏ ਨੇ ਕਿ ਕਿਉਂ ਨਾ canada ਅਮਰੀਕਾ ਦਾ 51ਵਾਂ ਸੂਬਾ ਬਣਾ ਦਿੱਤਾ ਜਾਵੇ।
ਇਨਵਰਟਡ ਕੌਮਾ ਦੇ ਵਿੱਚ ਲਿਖਿਆ ਹੈ, ਹੁਣ ਦੁਬਾਰਾ ਜਿਹੜਾ ਉਹਨਾਂ ਨੇ ਦੁਹਰਾਇਆ ਕਿ ਜਸਟਿਨ ਟਰੂਡੋ ਚੰਗੇ ਗਵਰਨਰ ਸਾਬਤ ਹੋ ਸਕਦੇ ਨੇ canada ਦੇ, ਰਾਜਪਾਲ ਲਾ ਦਾਂਗੇ, ਐਸ਼ ਕਰਿਓ। ਉਹ ਕਹਿੰਦੇ ਜੇ ਸਾਡੇ, ਜਿਵੇਂ ਇੱਕ ਗਾਣਾ ਆਉਂਦਾ ਹੁੰਦਾ ਨਾ ਦਲੇਰ ਮਹਿੰਦੀ ਦਾ ਵੀ ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ, ਉਹ ਕਹਿੰਦਾ ਸਾਡੇ ਨਾਲ ਰਹੋਗੇ ਤੁਹਾਡੇ ਆਲੇ ਦੁਆਲੇ ਜਿਹੜੇ ਬੇੜੇ ਚਾਈਨਾ ਦੇ ਫਿਰਦੇ ਨੇ ਤੇ ਬੱਗੇ ਬੱਗੇ ਦੇ, ਇਹ ਸਾਰਿਆਂ ਤੋਂ ਨਿਜਾਤ ਦਵਾ ਦਾਂਗੇ ਤੁਹਾਡੀ, ਸਾਰੇ ਬੇੜੇ ਕਿਧਰੇ ਚਲੇ ਜਾਣਗੇ ਜਿਹੜੇ ਇਰਦ ਗਿਰਦ ਘੁੰਮਦੇ ਨੇ, ਜਿਨ੍ਹਾਂ ਤੋਂ ਤੁਹਾਨੂੰ ਡਰ ਆਉਂਦਾ। ਔਰ ਇਸੇ ਕਰਕੇ ਪਰ ਨਾਲ ਦੀ ਨਾਲ ਉਹ ਇਹ ਕਹਿੰਦਾ ਕਿ ਤੁਹਾਡੀ ਅਗਵਾਈ ਦੇ ਵਿੱਚ ਅਮਰੀਕਾ ਦਾ ਸ਼ੋਸ਼ਣ ਹੋ ਰਿਹਾ ਹੈ, ਅਮਰੀਕਾ ਦਾ ਬਿਜ਼ਨਸ ਤਬਾਹ ਹੋ ਰਿਹਾ ਹੈ। ਇਹਦਾ ਮਤਲਬ ਡਰ ਕਿਤੇ trump ਦੇ ਅੰਦਰ ਵੀ ਹੈ। ਤੇ ਉਹ ਕਹਿੰਦਾ ਵੀ ਜੇ ਤੁਸੀਂ ਨਾ ਮੰਨੇ ਮੇਰੀ ਗੱਲ ਹੋਰਾਂ ਗੱਲਾਂ ਦੇ ਮਾਮਲੇ ਦੇ ਵਿੱਚ, ਤਾਂ ਜਿੰਨਾ ਵੀ ਅਮਰੀਕਾ ਇੰਪੋਰਟ ਕਰਦਾ ਹੈ, ਭਾਵ ਜਿੰਨਾ canada ਦੇ ਰਾਹੀਂ ਅਮਰੀਕਾ ਨੂੰ ਕੋਈ ਸਾਜ਼ੋ ਸਮਾਨ ਜਾਂਦਾ ਹੈ, ਉਹਦੇ ਤੇ 25% ਟੈਰਿਫ ਵਧਾ ਦਿਆਂਗੇ। ਮਤਲਬ ਫਿਰ ਕੀ ਹੋਏਗਾ ਕਿ ਜੇ 25% ਵਾਧੂ ਟੈਕਸ ਲੱਗ ਜਾਊਗਾ ਤਾਂ canada ਦੇ ਮਾਲ ਇੱਧਰ ਦੀ ਜਾਣ ਦੀ ਬਜਾਏ ਕਿਤੋਂ ਹੋਰ ਆ ਜਾਊਗਾ ਉਦੋਂ ਸਸਤਾ। ਉਹ ਕਹਿੰਦਾ ਵੀ ਤੁਹਾਨੂੰ ਵੀ ਬਿਜ਼ਨਸ ਦੇ ਤੌਰ ਤੇ ਅਸੀਂ ਨੁਕਸਾਨ ਪਹੁੰਚਾਵਾਂਗੇ ਬੇਹੱਦ ਜ਼ਿਆਦਾ। ਇਹ ਗੱਲਾਂ ਆਪਣੇ ਆਪ ਨੇ, ਦੇਸ਼ਾਂ ਦੀਆਂ ਨੇ, ਇੱਕ ਦੂਜੇ ਦੇ ਵਪਾਰ ਦੀਆਂ ਨੇ। ਖੈਰ ਇਹਦੇ ਨਾਲ ਵੀ ਦੋ ਚਾਰ ਹੋਏ ਬਿਨਾਂ, ਗੱਲਬਾਤ ਸੁਣੇ ਬਿਨਾਂ ਕਈ ਵਾਰ ਚੀਜ਼ਾਂ ਸਮਝ ਨਹੀਂ ਆਉਂਦੀਆਂ। ਪਰ ਚਲੋ ਆਪਾਂ ਕੀ ਲੈਣਾ ਅਮਰੀਕਾ canada ਦੇ ਸੰਬੰਧਾਂ ਤੋਂ, ਬਹੁਤ ਦੂਰ ਦੀ ਗੱਲ ਹੈ, ਛੱਡੋ। ਆਪਾਂ ਆਪਣੀ ਗੱਲ ਕਰੀਏ। ਆਪਣੀ ਗੱਲ ਇਹ ਕਰੀਏ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਮਾਮਲਾ ਜਦੋਂ ਆਉਂਦਾ, 2023 ਤੋਂ ਚੱਲ ਰਿਹਾ ਮਾਮਲਾ ਹੈ, ਤੇ 2024 ਚ ਆ ਕੇ ਉਹ ਦੁਬਾਰਾ ਭਖਦਾ। ਡਿਪਲੋਮੇਟ ਕੱਢ ਦਿੱਤੇ ਜਾਂਦੇ ਨੇ, ਅੱਧੀ ਦਰਜਨ ਡਿਪਲੋਮੇਟ canada ਤੋਂ ਕੱਢ ਦਿੰਦਾ, ਅੱਧੀ ਭਾਰਤ ਕੱਢ ਦਿੰਦਾ। ਵੀਜ਼ਾ ਸ਼ਰਤਾਂ ਸਖਤ ਹੋ ਜਾਂਦੀਆਂ ਨੇ। ਹੁਣ ਜਿੰਨੇ ਬੱਚੇ ਪੀਆਰ ਸ਼ਿਪ ਲਈ ਜਾ ਰਹੇ ਨੇ ਤੇ ਪੀਆਰ ਦੇ ਨਿਯਮ ਸਖਤ ਹੋ ਗਏ ਨੇ। ਜਿਹੜੇ ਮਾਂ-ਬਾਪ ਜਾਂਦੇ ਸੀ ਬੱਚਿਆਂ ਦੇ ਕੋਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹਨਾਂ ਨੂੰ ਜਾਣ ਤੇ ਰੋਕਾਂ ਵੱਧ ਗਈਆਂ ਨੇ, ਨਿਯਮ ਬਦਲ ਦਿੱਤੇ ਗਏ ਨੇ। ਤੇ ਇੱਥੋਂ ਤੱਕ ਲਗਭਗ 30% ਵੀਜ਼ੇ ਡ੍ਰੌਪ ਹੋ ਗਏ ਨੇ ਪਹਿਲਾਂ ਦੇ ਮੁਕਾਬਲੇ ਜਿਹੜੇ ਜਾ ਰਹੇ ਨੇ। ਇੱਕ ਨਵਾਂ ਹੋਰ ਵੀ ਜਿਹੜਾ ਪੰਗਾ ਹੋਰ ਹੋ ਰਿਹਾ, ਜਿਹੜੇ ਬੱਚੇ ਗਏ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਰਹਿਣਾ ਚਾਹੁੰਦੇ ਨੇ, ਪੀਆਰ ਲੈਣਾ ਚਾਹੁੰਦੇ ਨੇ। ਉਹਨਾਂ ਦੇ ਵਰਕ ਪਰਮਿਟ ਵੀ ਲਗਭਗ ਖਤਮ ਹੋ ਗਏ ਨੇ। ਜਿਹੜਾ ਪੜ੍ਹਾਈ ਤੇ ਪਹਿਲਾਂ ਜਾਂਦੇ ਨੇ, ਕੁਝ ਸਾਲ ਲਈ ਵਰਕ ਪਰਮਿਟ ਮਿਲਦਾ 3-4 ਸਾਲ ਦਾ, ਤੇ ਉਹ ਵੀ ਖਤਮ ਹੋ ਗਏ। ਖਤਰਨਾਕ ਪਹਿਲੂ ਇਹ ਹੈ ਕਿ ਉਹਨਾਂ ਚੋਂ 13,000 ਦੇ ਕਰੀਬ ਬੱਚੇ ਨੇ ਪੋਲੀਟੀਕਲ ਅਸਾਈਲਮ ਲਈ ਅਪਲਾਈ ਕੀਤਾ, ਸਿਆਸੀ ਸ਼ਰਨ ਵਾਸਤੇ। ਸਿਆਸੀ ਸ਼ਰਨ ਵਾਸਤੇ ਅਪਲਾਈ ਕਦੋਂ ਕਰਦੇ ਨੇ ਲੋਕ? ਜਦੋਂ ਹੋਰ ਕੋਈ ਤਰੀਕਾ ਨਾ ਵਰਤਾ। ਉਹਨਾਂ ਨੂੰ ਕਹਿਣਾ ਕੀ ਪੈ ਰਿਹਾ ਫਿਰ? ਉਹਨਾਂ ਨੂੰ ਕਹਿਣਾ ਪੈ ਰਿਹਾ ਕਿ ਭਾਰਤ ਦੇ ਵਿੱਚ ਖਤਰਾ ਹੈ ਮੇਰੀ ਜਾਨ ਨੂੰ। ਤੇ ਉੱਥੋਂ ਦੇ ਵਕੀਲ ਕੀ ਕਰਦੇ ਨੇ, ਜਿਹੜੇ ਪੈਸੇ ਵੀ ਖਾਂਦੇ ਨੇ ਤੇ ਕੁਝ ਉਹ ਗਰੁੱਪ ਵੀ ਉਹਨਾਂ ਨੂੰ ਕੀ ਕਰਦੇ ਨੇ, ਉਹ ਕਹਿੰਦੇ ਨੇ ਉੱਥੇ ਇਹੋ ਜਿਹੇ ਪ੍ਰੋਟੈਸਟ ਕਰੋ, ਕਿਰਪਾਨਾਂ ਵੀ ਖਿੱਚੋ, ਉਸ ਲੈਵਲ ਦੀਆਂ ਚੀਜ਼ਾਂ ਕਰੋ ਜਿਹੜੀਆਂ ਗੱਲਾਂ ਤੇ ਇਤਰਾਜ਼ ਕਰਦਾ ਭਾਰਤ, ਤਾਂ ਕਿ ਇਹ ਲੱਗੇ ਕਿ ਵਾਕਈ ਉਹਦੀਆਂ ਫੋਟੋਆਂ ਛਪਣੀਆਂ ਚਾਹੀਦੀਆਂ ਨੇ ਮੂਹਰੇ ਹੋ ਕੇ, ਅੱਗੇ ਹੋ ਕੇ। ਉਹ ਫੋਟੋਆਂ ਤੁਹਾਡੇ ਕੇਸਾਂ ਦੇ ਨਾਲ ਲੱਗਣਗੀਆਂ ਤੇ ਜਿਹਦੇ ਕਰਕੇ ਇਹ ਚੀਜ਼ਾਂ ਵਾਪਰਨਗੀਆਂ ਕਿਸੇ ਨਾ ਕਿਸੇ ਰੂਪ ਵਿੱਚ। ਔਰ ਉਹ ਸਾਰੇ ਮਾਮਲੇ ਦੇ ਵਿੱਚ ਭਾਰਤ ਨੇ ਬੇਹੱਦ ਇਤਰਾਜ਼ ਕੀਤਾ ਸੀਗਾ ਕਿ ਤੁਸੀਂ canada ਦੀ ਧਰਤੀ ਤੇ ਸਾਡੇ ਖਿਲਾਫ ਸਾਜ਼ਿਸ਼ ਕਰਾ ਰਹੇ ਹੋ। ਹਾਲਾਂਕਿ ਇਹ ਡਿਬੇਟ ਚੱਲਦੀ ਹੈ, ਇਹ ਡਿਸਕਸ਼ਨ ਹੈ। ਇਹ ਡਿਸਕਸ਼ਨ ਜਦੋਂ ਚੱਲਦੀ ਹੈ ਤਾਂ ਭਾਰਤ ਦਾ ਆਪਣਾ ਪੱਖ ਹੈ, canada ਦਾ ਆਪਣਾ ਪੱਖ ਹੈ। ਵੈਸੇ ਇਹ ਦੋ ਅਲੱਗ-ਅਲੱਗ ਨਜ਼ਰੀਏ ਤੋਂ ਚੱਲ ਰਹੇ ਲੋਕਤੰਤਰ ਪ੍ਰਣਾਲੀਆਂ ਦੀ ਵਖਰੇਵਾਂ ਹੈ, ਜੇ ਮੋਟੇ ਤੌਰ ਤੇ ਦੇਖਿਆ ਜਾਵੇ। ਕਿਵੇਂ? ਇੱਕ ਜਗ੍ਹਾ ਇੱਕ ਮੈਚੁਰ ਡੈਮੋਕ੍ਰੇਸੀ ਆ ਮੁਕਾਬਲਤਨ, ਜਿੱਥੇ ਉਹ ਆਪਣੇ ਸਿਟੀਜ਼ਨ ਨੂੰ ਇੱਕ ਲੈਵਲ ਦੇ ਉਸ ਹੱਦ ਤੱਕ ਹੱਕ ਦੇਣਾ ਚਾਹੁੰਦੀ ਹੈ ਜਿੱਥੋਂ ਇੱਕ ਅੰਤ ਨਾ ਆ ਜੇ, ਹੱਦ ਪਾਰ ਨਾ ਹੋ ਜੇ। ਉਹ ਜੋ ਮਰਜ਼ੀ ਪੀਸਫੁਲ ਤਰੀਕੇ ਨਾਲ ਗੱਲ ਕਹਿ ਸਕਦੇ ਨੇ, ਵੱਖਰੇ ਦੇਸ਼ ਦੀ ਵੀ ਗੱਲ ਕਹਿ ਸਕਦੇ ਨੇ। ਈਵਨ ਜੇ ਕੋਈ ਵੱਖਰੀ ਗੱਲ ਕਰਦਾ ਤਾਂ ਉਹ ਫੌਜ ਨਹੀਂ ਚੜਾਉਂਦੇ। ਇਹਦੀ ਮਿਸਾਲ ਹੈ canada ਦੇ ਵਿੱਚ ਕਿਊਬਿਕ, ਦੋ ਵਾਰ ਰੈਫਰੈਂਡਮ ਹੋ ਚੁੱਕਿਆ ਹੈ, ਬਹੁਤ ਥੋੜੇ ਮਾਰਜਨ ਤੇ ਰਿਹਾ, ਜਿੱਥੇ ਫਰਾਂਸੀਸੀ ਕਲਚਰ ਦੇ ਲੋਕ, ਫਰੈਂਚ ਬੋਲਣ ਵਾਲੇ ਲੋਕ ਡੋਮੀਨੇਟ ਕਰਦੇ ਨੇ, ਜ਼ਿਆਦਾ ਰਹਿੰਦੇ ਨੇ। ਪੰਜਾਬੀਆਂ ਦੇ ਸਾਰੇ ਬੱਚਿਆਂ ਨੂੰ ਪਤਾ ਅੱਜ ਕੱਲ੍ਹ, ਉਹ ਕਹਿੰਦੇ ਫਰੈਂਚੀ ਸਿੱਖ ਲਓ, ਥੋੜੀ ਜਿਹੀ ਪੀਆਰ ਜਲਦੀ ਮਿਲ ਜਾਂਦੀ ਹੈ, ਚੱਲ ਇੱਧਰ ਦੀ ਚੱਲਦੇ ਆ, ਉੱਧਰ ਦੀ ਚੱਲਦੇ ਆ, ਜੇ ਆਇਆ ਨਹੀਂ ਤਾਂ ਹੋਰ ਚੱਲਦੇ ਆ। ਇਹ ਸਾਰੀਆਂ ਚੀਜ਼ਾਂ ਕਿਉਂਕਿ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਨੇ, ਇਸ ਕਰਕੇ ਸਾਡੇ ਹਿੱਸਾ ਬਣ ਗਈਆਂ ਸੋਚ ਦਾ। ਤੇ ਉੱਥੇ ਰੈਫਰੈਂਡਮ ਹੁੰਦਾ ਤੇ ਸਾਡੇ ਕੀ ਹੁੰਦਾ? ਸਾਡੇ ਹੁੰਦਾ ਜੇ ਇੱਕ ਕਿਤਾਬ ਵੀ ਮਿਲ ਜੇ ਕਿਸੇ ਦੀ ਕਿ ਕਿਉਂ ਪੜ੍ਹ ਰਹੇ ਆ, ਤਾਂ ਕਸ਼ਮੀਰ ਤੇ ਹੈ ਕਿਤਾਬ, ਤੈਨੂੰ ਕਿਹਨੇ ਹੱਕ ਦਿੱਤਾ ਕਸ਼ਮੀਰ ਦੀ ਕਿਤਾਬ ਰੱਖਣ ਦਾ? ਯੂਏਪੀਏ ਲੱਗ ਸਕਦਾ ਭਾਈ ਸਾਹਿਬ, ਇਹ ਡੈਮੋਕ੍ਰੇਸੀ ਹੈ। ਸਾਡੇ ਜੇ ਕਿਸਾਨ ਬੈਠੇ ਹੋਏ ਨੇ 11 ਮਹੀਨਿਆਂ ਤੋਂ, ਦੇਸ਼ ਦਾ ਪ੍ਰਧਾਨ ਮੰਤਰੀ ਤੇ ਦੇਸ਼ ਦਾ ਟੋਟਲ ਤੰਤਰ ਬਿਲਕੁਲ ਕਾਠ ਦਾ ਮੁੰਨਾ ਬਣ ਕੇ ਰਹਿ ਸਕਦਾ, ਖੜਾ ਰਹਿ ਸਕਦਾ ਉਸ ਤਰੀਕੇ ਨਾਲ ਵੀ ਅਸੀਂ ਹਿੱਲਣਾ ਹੀ ਨਹੀਂ, ਸਾਡੇ 'ਚ ਕੋਈ ਜਜ਼ਬਾਤ ਨਹੀਂ ਹੈ, ਸਾਡੀ ਕੋਈ ਸੰਵੇਦਨਾ ਨਹੀਂ ਹੈ, ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ। ਅਸੀਂ ਉਸ ਰੂਪ ਦੇ ਵਿੱਚ ਦੇਖਦੇ ਹਾਂ। ਪਰ ਫਿਰ ਵੀ ਏਜੰਸੀਆਂ ਕੋਲ ਆਪਣਾ ਸਿਸਟਮ ਹੋਏਗਾ, ਬਾਕੀ ਦੇ ਕੋਲ ਆਪਣਾ। ਉਸ ਮਾਮਲੇ 'ਚ ਇਹ ਸਾਰੇ ਇਕੱਠੇ ਨੇ, ਭਾਵੇਂ ਟਰੰਪ 51ਵਾਂ ਸੂਬਾ ਬਣਾਉਣ ਲਈ ਤਿਆਰ ਹੈ, ਪਰ ਇਦੋਂ ਪਹਿਲਾਂ ਬਾਈਡਨ ਜਿਹੜੇ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ, ਉਹ ਸਾਡੀ ਸਰਕਾਰ ਨੂੰ ਕਹਿ ਕੇ ਗਏ ਸੀ ਉਹੀ ਗੱਲ। ਨਾਲ ਕੱਲੀ ਉਹੀ ਗੱਲ ਨਹੀਂ ਕੀਤੀ ਜਿਹੜੀ ਟਰੂਡੋ ਨੇ ਆਪਣੇ ਪਾਰਲੀਮੈਂਟ 'ਚ ਕੀਤੀ ਸੀ, ਨਾਲ ਇੱਕ ਹੋਰ ਗੱਲ ਦਾ ਭਾਰਤ ਦੇ ਵਿੱਚ ਇਲਜ਼ਾਮ ਲਗਾਇਆ ਉਹਨਾਂ ਨੇ। ਇਲਜ਼ਾਮ ਕੀ ਲਗਾਇਆ ਸੀ ਕਿ ਜਿਹਦੇ ਤੇ ਹੁਣੇ 3 ਦਿਨ ਪਹਿਲਾਂ ਹਜੇ ਗੁਰਪਤਵੰਤ ਪੰਨੂ ਤੇ ਉਹਦੇ ਜਥੇਬੰਦੀ ਸਿੱਖਸ ਫਾਰ ਜਸਟਿਸ 5 ਸਾਲਾਂ ਲਈ ਹੋਰ ਅੱਤਵਾਦੀ ਜਥੇਬੰਦੀ ਤੇ ਵਿਅਕਤੀ ਨੂੰ ਕਿਰਦਾਰ ਦੇ ਕੇ ਉਹ ਤੇ ਬੈਨ ਕੀਤਾ ਹੋਇਆ ਕਰਾਰ ਦੇ ਕੇ। ਉਹਨਾਂ ਨੇ ਕਿਹਾ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਕੀਤੀ ਇੰਡੀਅਨ ਏਜੰਸੀ ਰਾਅ ਨੇ, ਬੰਦਿਆਂ ਦੇ ਨਾਂ ਲਏ ਗਏ, ਅਮਰੀਕਨ ਕੋਰਟ ਦੇ ਵਿੱਚ ਸੰਮਣ ਕੀਤੇ ਗਏ, ਅਦਾਲਤ 'ਚ ਮੁਕੱਦਮਾ ਚੱਲ ਰਿਹਾ ਹੈ। ਉੱਥੇ ਸਾਡੀ ਗਵਰਨਮੈਂਟ ਵੱਲੋਂ ਵੀ ਥੋੜਾ ਜਿਹਾ ਨਰਮ ਗੋਸ਼ਾ ਅਪਣਾ ਕੇ ਕਿਹਾ ਗਿਆ ਅਸੀਂ ਤੁਹਾਡੀ ਮਦਦ ਕਰਾਂਗੇ, ਆਪਾਂ ਸਾਂਝੇ ਤੌਰ ਤੇ ਜਾਂਚ ਕਰਦੇ ਹਾਂ, ਕੋਈ ਗੱਲ ਨਹੀਂ। ਜਿਵੇਂ ਕਹਿੰਦੇ ਨੇ ਤਕੜੇ ਦਾ ਸੱਤੀ ਵੀਹੀਂ ਸੌ, ਉੱਥੇ ਥੋੜਾ ਜਿਹਾ ਨਰਮਾਈ ਨਾਲ ਹੀ ਗੱਲ ਕਰਨੀ ਪਏਗੀ। canada ਨੂੰ ਸ਼ਾਇਦ ਐਡੀ ਦੂਰ ਆਏ ਦੇਖਿਆ ਜਾਂਦਾ ਸੀ ਵੀ ਚੱਲ ਇਹਦਾ ਕੀ ਹੈ, ਇਹ ਤਾਂ ਦੇਖ ਲਾਂਗੇ ਜਿਵੇਂ ਹੋਊ। ਹਾਲਾਂਕਿ canada ਤੇ ਭਾਰਤ ਦਾ ਵਪਾਰ ਬਹੁਤ ਮਾਅਨੇ ਰੱਖਦਾ ਬੰਦਿਆਂ ਦੇ ਜਾਣ ਤੋਂ ਬਿਨਾਂ ਵੀ। ਇਹ ਹੁਣ ਸਵਾਲ ਇਹ ਹੈ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜਸਟਿਨ ਟਰੂਡੋ ਉਦੋਂ ਉਦੋਂ ਤੱਕ ਪ੍ਰਾਈਮ ਮਿਨਿਸਟਰ ਬਣੇ ਰਹਿਣਗੇ ਜਦੋਂ ਤੱਕ ਉਹਨਾਂ ਦੀ ਪਾਰਟੀ ਨਵਾਂ ਲੀਡਰ ਨਹੀਂ ਚੁਣ ਲੈਂਦੀ ਜਾਂ ਬਾਕੀ ਹੈ। ਵੈਸੇ ਅਕਤੂਬਰ ਦੇ ਮਹੀਨੇ ਦੇ ਵਿੱਚ ਅਗਲੀ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਹੋਣੀਆਂ ਡਿਊ ਨੇ ਉੱਥੇ, ਜੇਕਰ ਰੂਟੀਨ 'ਚ ਚੋਣਾਂ ਹੁੰਦੀਆਂ ਤਾਂ ਉਹ ਸਾਰੇ ਮਾਮਲੇ ਦੇ ਵਿੱਚ ਨੇ, ਪਰ ਹੋ ਸਕਦਾ ਉਹਨਾਂ ਦੀ ਪਾਰਟੀ ਆ ਨਵਾਂ ਲੀਡਰ ਇੱਕ ਪ੍ਰੋਸੈਸ ਦੇ ਵਿੱਚੋਂ ਕੋਈ ਚੁਣੇਗੀ ਕਿਸੇ ਨਾ ਕਿਸੇ ਲੀਡਰ ਦੀ। ਤੇ ਇਸ ਸਾਰੇ ਮਾਮਲੇ ਦੇ ਵਿੱਚ ਪਾਰਟੀ ਨੇ ਵੀ ਨਵਾਂ ਲੀਡਰ ਚੁਣਨਾ ਤੇ ਦੇਸ਼ ਨੇ ਪ੍ਰਾਈਮ ਮਿਨਿਸਟਰ ਵੀ ਨਵਾਂ ਦੇਖਣਾ ਹੈ। ਸਾਰੇ ਮਾਮਲੇ ਦੇ ਵਿੱਚ ਇੱਕੋ ਪ੍ਰਕਿਰਿਆ ਹੈ ਉਹਨਾਂ ਦੇ ਸੈਟਅਪ ਦੀ। ਪਰ ਇਹ ਤੋਂ ਬਾਅਦ ਮੰਨ ਲਓ ਚੋਣਾਂ ਵੀ ਹੁੰਦੀਆਂ ਨੇ, ਲਿਬਰਲ ਪਾਰਟੀ ਉਹ ਆਉਂਦੀ ਹੈ ਜਾਂ ਕੋਈ ਬਦਲ ਦਿੱਤੀ ਜਾਂਦੀ ਹੈ, ਕੋਈ ਹੋਰ ਹੈ। ਹਾਲਾਂਕਿ ਜਸਟਿਨ ਟਰੂਡੋ canada ਦੇ ਵਿੱਚ, canada ਦੇ ਇਤਿਹਾਸ 'ਚ ਲਗਭਗ ਸਭ ਤੋਂ ਲੰਮਾ ਸਮਾਂ ਪ੍ਰਾਈਮ ਮਿਨਿਸਟਰ ਰਹਿਣ ਦੇ ਤੇ ਯੰਗ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਜਾਣੇ ਜਾਣਗੇ, ਰਹੇ ਨੇ, 2015 ਤੋਂ ਬਣੇ ਹੋਏ ਨੇ ਲਗਾਤਾਰਤਾ ਦੇ ਵਿੱਚ। ਇਹ ਸਾਰੇ ਦੇ ਵਿੱਚ ਹੁਣ ਕੀ ਜਿਹੜਾ canada ਦਾ ਅਗਲਾ ਸ਼ਾਸਕ ਆਏਗਾ, ਕੀ ਵਿਅਕਤੀਆਂ ਦੇ ਬਦਲਣ ਨਾਲ ਪਾਲਿਸੀਆਂ ਬਦਲ ਜਾਂਦੀਆਂ ਨੇ ਬਹੁਤ, ਜਾਂ ਉਹਦੇ ਨਾਲ ਵੱਡੇ ਫਰਕ ਪੈ ਜਾਂਦੇ ਨੇ? ਵੈਸੇ ਜੇ ਪੱਛਮੀ ਡੈਮੋਕ੍ਰੇਸੀ 'ਚ ਦੇਖਿਆ ਜਾਏ ਤਾਂ ਬਹੁਤ ਫਰਕ ਪੈ ਜਾਂਦੇ ਨੇ। ਤੁਹਾਡੇ ਸਾਹਮਣੇ ਅੱਜ ਟਰੰਪ ਉਹਨਾਂ ਨੇ ਚਾਰਜ ਲੈਣਾ ਹੈ 20 ਜਨਵਰੀ ਨੂੰ, ਉਦੋਂ ਪਹਿਲਾਂ ਹੀ ਅਮਰੀਕਾ ਦੀ ਐਜੂਕੇਸ਼ਨ ਨਾਲ ਜੁੜੀਆਂ ਜਿਹੜੀਆਂ ਸੰਸਥਾਵਾਂ ਨੇ, ਯੂਨੀਵਰਸਿਟੀਆਂ ਨੇ, ਤੁਸੀਂ ਬਿਆਨ ਦੇਖਿਆ ਹੋਣਾ ਉਹਨਾਂ ਦਾ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਗਏ ਹੋਏ ਨੇ ਆਪਣੇ ਆਪਣੇ ਦੇਸ਼ਾਂ 'ਚ ਨਾ ਛੁੱਟੀ ਛੱਟੀ ਲੈ ਕੇ, ਉਹ ਵਾਪਸ ਆ ਜਾਓ, ਕਿਤੇ ਟਰੰਪ ਆ ਗਿਆ ਨੇ ਤੁਹਾਡੇ ਤੇ ਬੈਨ ਕਰਤਾ, ਮੁੜ ਕੇ ਅੰਦਰ ਅਮਰੀਕਾ 'ਚ ਨਹੀਂ ਆ ਸਕੋਗੇ। ਇਹ ਅਮਰੀਕਨ ਐਜੂਕੇਸ਼ਨ ਸੈਟਅਪ ਦੇ ਲੋਕ ਕਹਿ ਰਹੇ ਨੇ। ਔਰ ਟਰੰਪ ਨੇ ਕਰੋਨਾ ਦੇ ਦੌਰਾਨ ਵੀ ਇੱਕ ਆਰਡਰ ਜਾਰੀ ਕੀਤਾ ਸੀ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਆਨਲਾਈਨ ਪੜ੍ਹਾਓ ਤੇ ਇੱਥੇ ਨਾ ਆਉਣ।
ਪਰ ਸ਼ਾਇਦ ਉਹਨਾਂ ਦੀਆਂ ਯੂਨੀਵਰਸਿਟੀਆਂ ਨੂੰ ਜ਼ਿਆਦਾ ਪਤਾ ਸੀ ਕਿ ਆਨਲਾਈਨ ਕੋਈ ਪੜ੍ਹਾਈ ਨਹੀਂ ਕਰੂ, ਇੱਥੇ ਲੋਕ ਪੀਆਰ ਕਰਨ ਆਉਂਦੇ ਨੇ ਬਹੁਤੇ, ਤੇ ਪੜ੍ਹਾਈ ਤਾਂ ਦੂਜੀ ਗੱਲ ਹੈ, ਪੜ੍ਹਾਈ ਫਿਰ ਆਪਣੀ ਜਗ੍ਹਾ ਹੀ ਕਰ ਲੈਣਗੇ। ਤੇ ਉਹਨਾਂ ਨੇ ਉਹ ਹੁਕਮ ਬਦਲਵਾਤਾ ਸੀਗਾ ਕਿ ਇੱਥੇ ਆਉਣ ਤੇ ਇੱਕ ਅਲੱਗ ਗੱਲ। ਬਹੁਤ ਸਾਰੇ ਉਹ ਸੱਜਣ ਜਿਹੜੇ ਆਰਾਮ ਨਾਲ ਰਹਿਣਾ ਚਾਹੁੰਦੇ ਨੇ, ਜਿਹੜੇ ਨਸਲੀ ਵਿਤਕਰੇ ਦੇ ਖਿਲਾਫ ਨੇ, ਟਰੰਪ ਦੇ ਆਉਣ ਤੋਂ ਬਾਅਦ ਉਹ ਵੀ ਕਿਨਾਰਾ ਕਰ ਰਹੇ ਨੇ ਅਮਰੀਕਾ ਦੇ ਵਿੱਚ। ਉਹ ਕਹਿੰਦੇ ਨੇ ਕਾਫੀ ਚੀਜ਼ਾਂ ਬਦਲਦੀਆਂ ਨੇ, ਕਾਫੀ ਪਾਲਿਸੀਆਂ ਬਦਲਦੀਆਂ ਨੇ। ਤੇ ਹੁਣ canada ਦੇ ਵਿੱਚ ਕਿੰਨੀਆਂ ਪਾਲਿਸੀਆਂ ਬਦਲਣਗੀਆਂ, ਕਿੰਨੀਆਂ ਨਹੀਂ, ਉਹ ਇੱਕ ਅਲੱਗ ਸਵਾਲ ਹੈ। ਉਹ ਆਪ ਅੰਡਰ ਪ੍ਰੈਸ਼ਰ ਹੈ, ਦਬਾਅ ਅਧੀਨ ਹੈ, ਮਹਿੰਗਾਈ ਵੱਧ ਰਹੀ ਹੈ, ਬਿਜ਼ਨਸ ਠੱਪ ਹੋ ਰਹੇ ਨੇ। ਜਦੋਂ ਇਕਨੋਮੀ ਡਗਮਗਾਉਂਦੀ ਹੈ ਤਾਂ ਬਹੁਤ ਕੁਝ ਡਗਮਗਾ ਜਾਂਦਾ ਹੈ, ਪੋਲਿਟਿਕਸ ਵੀ ਡਗਮਗਾ ਜਾਂਦੀ ਹੈ ਤੇ ਲੀਡਰਾਂ ਦੇ ਵਿੱਚੋਂ ਵੀ ਭਰੋਸਾ ਉੱਠਦਾ ਲੋਕਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਜੇਕਰ ਕੋਈ ਨਵਾਂ ਬੰਦੇ ਆ ਕੇ, ਜਿਵੇਂ ਇਹਨਾਂ ਨੇ ਵੀ ਕੀਤੀਆਂ, ਇਹਨਾਂ ਨੇ ਦਬਾਅ 'ਚ ਕੀਤੀਆਂ, ਬਹੁਤ ਸਾਰੀਆਂ ਰੋਕਾਂ ਲਾਤੀਆਂ, ਜੇ ਕੁਝ ਹੋਰ ਸਖਤ ਰੋਕਾਂ ਲੱਗ ਜਾਂਦੀਆਂ ਨੇ ਤਾਂ ਸਾਡੇ ਜਿਹੜੇ ਤਰਜੀਹੀ ਤੌਰ ਤੇ canada ਜਾਣ ਵਾਲੇ ਬੱਚੇ ਸੀ ਪਲੱਸ 2 ਕਰਕੇ, ਉਹ ਕਿੱਥੇ ਜਾਣਗੇ? ਉੱਤੇ ਬਹੁਤ ਜ਼ਿਆਦਾ ਇੰਪੈਕਟ ਪਏਗਾ। ਦੂਜੀ, ਜਿਹੜੇ ਉੱਥੇ ਚਲੇ ਗਏ ਨੇ, ਜੇ ਉਹਨਾਂ ਨੂੰ ਪੀਆਰ ਨਾ ਮਿਲੀ ਮੌਕੇ ਦੇ ਮੁਤਾਬਕ, ਤਾਂ ਕੀ ਉਹ ਡਿਪੋਰਟ ਹੋ ਜਾਣਗੇ, ਵਾਪਸ ਆਉਣਾ ਪਏਗਾ ਬਹੁਤ ਵੱਡੀ ਗਿਣਤੀ ਨੂੰ? ਜੇ ਉਹ ਬਹੁਤ ਵੱਡੀ ਗਿਣਤੀ ਵਾਪਸ ਆਉਣ ਲਈ ਮਜਬੂਰ ਹੁੰਦੀ ਹੈ ਤਾਂ ਅੱਗੇ ਭਗਵੰਤ ਮਾਨ ਵਾਲਾ ਬਾਹਾਂ ਉਲਾਰੀ ਰੰਗਲਾ ਪੰਜਾਬ ਖੜਾ ਹੈ, ਜਿੱਥੇ ਡਰੱਗ ਮਿਲੂਗੀ, ਜਿੱਥੇ ਪੁਲਿਸ ਮਿਲੂਗੀ ਆਉਂਦੇ ਹੀ ਹੋਰ ਕੇਸ ਪਾਉਣ ਦੇ ਵਾਸਤੇ ਜੇਕਰ ਇਹੋ ਜਿਹਾ ਮਾਮਲਾ ਹੈ, ਜਿੱਥੇ ਕਾਲੇ ਪਾਣੀ ਦੇ ਖਿਲਾਫ ਮੋਰਚਿਆਂ ਤੇ ਲਾਠੀਚਾਰਜ ਹੋਏਗਾ, ਜਿੱਥੇ ਕੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੂ ਕਿਤੇ ਸੁਣਵਾਈ ਨਹੀਂ ਹੋਏਗੀ, ਜਿੱਥੇ ਕਿਸਾਨ ਬੈਠਣਗੇ ਸਾਲ-ਸਾਲ ਭਰ ਉਹਨਾਂ ਨਾਲ ਗੱਲਬਾਤ ਨਹੀਂ ਹੋਏਗੀ, ਤੇ ਅਸੀਂ ਪੂਰੀ ਤਰ੍ਹਾਂ ਕਹਾਂਗੇ ਕਿ ਸਭ ਠੀਕ ਠਾਕ ਹੈ। ਪਰ ਮੇਰੇ ਭਾਈ ਗੁਰਸ਼ਰਨ ਸਿੰਘ ਦਾ ਇੱਕ ਡਾਇਲੌਗ ਬਾਰ-ਬਾਰ ਯਾਦ ਆਉਂਦਾ, ਨਾਟਕ ਕਰਦੇ ਸੀ, ਸਾਰਾ ਪੰਜਾਬ ਉਹਨਾਂ ਨੂੰ ਬਹੁਤ ਰਿਗਾਰਡ ਦਿੰਦਾ ਹੈ। ਬਹੁਤੇ ਟੀਵੀ ਸੀਰੀਅਲ ਦੇ ਤੌਰ ਤੇ ਭਾਈ ਮੰਨਾ ਸਿੰਘ ਦੇ ਤੌਰ ਤੇ ਜਾਣਦੇ ਨੇ, ਪਰ ਸਿੱਧਾ ਗੁਰਸ਼ਰਨ ਸਿੰਘ ਉਹਨਾਂ ਨਾਟਕ ਦੇ ਵਜੋਂ ਜਾਣੇ ਜਾਂਦੇ ਨੇ। ਉਹ ਕਹਿੰਦੇ ਜੇ ਸਰਕਾਰ ਕਹੇ ਕਿ ਕੱਲ ਨੂੰ ਤੂਫਾਨ ਆਉਣ ਵਾਲਾ ਇਸ ਧਰਤੀ ਤੇ, ਆਰਾਮ ਨਾਲ ਸਰਾਣੇ ਬਾਂਹ ਰੱਖ ਕੇ ਸੌਂ ਜਾਓ, ਕੁਝ ਨਹੀਂ ਹੋਏਗਾ, ਪੱਤਾ ਵੀ ਨਹੀਂ ਹਿੱਲੂਗਾ। ਜੇ ਸਰਕਾਰ ਕਹੇ ਕਿ ਚਾਰ ਚੁਫੇਰੇ ਸ਼ਾਂਤੀ ਹੈ, ਕੁਝ ਨਹੀਂ ਹੋਏਗਾ, ਸੌਂ ਮਤ ਜਾਣਾ, ਤੂਫਾਨ ਆ ਸਕਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬੇਭਰੋਸਗੀ ਦੀ ਗੱਲ ਕਰਦੀਆਂ ਨੇ, ਔਰ ਉਹ ਬੇਭਰੋਸਗੀ ਜਿਹੜੀ ਲੋਕਾਂ ਦੀ ਸਿਆਸਤਦਾਨਾਂ ਦੇ ਬਾਰੇ ਹੈ, ਬਿਊਰੋਕ੍ਰੇਸੀ ਬਾਰੇ ਹੈ, ਪੁਲਿਸ ਬਾਰੇ ਹੈ, ਹੋਰਾਂ ਚੀਜ਼ਾਂ ਦੇ ਬਾਰੇ ਹੈ। ਇਹ ਭਰੋਸਾ ਹੀ ਨਹੀਂ ਹੁੰਦਾ, ਬੰਦੇ ਨੇ ਜ਼ੁਬਾਨ ਕਰਤੀ ਤਾਂ ਕੁਝ ਨਾ ਕੁਝ ਹੋ ਜਾਏਗਾ। ਇਸੇ ਕਰਕੇ ਜਿਹੜੇ ਪੰਜਾਬੀ ਬੰਦੇ ਜਾਂ ਸਿੱਖਾਂ ਨੂੰ ਆਪਣਾਪਨ ਜਿਹਾ ਲੱਗਦਾ ਸੀ, ਖਾਸ ਤੌਰ ਦੇ ਉੱਤੇ ਵਿਦੇਸ਼ ਦੀ ਧਰਤੀ ਤੇ, canada ਦੀ ਧਰਤੀ ਤੇ, ਜੇ ਉਹਦੇ 'ਚ ਇੱਕ ਅਪਰੋਚ ਬਦਲਦੀ ਆ ਕਿ ਬੰਦਾ ਬਹੁਤ ਵੱਡੀਆਂ ਪਾਲਿਸੀਆਂ ਨਹੀਂ ਬਦਲਾ ਸਕਦਾ ਹੁੰਦਾ, ਪਰ ਬੰਦਾ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਨ ਵਾਲਾ ਕਾਫੀ ਕੁਝ ਬਦਲਾ ਸਕਦਾ ਹੁੰਦਾ, ਜੇ ਉਹ ਵੱਡੀ ਪੋਸਟ ਤੇ ਆ ਜੇ, ਜਿੱਥੇ ਉਹਦਾ ਦਬਦਬਾ ਉਸ ਲੈਵਲ ਦਾ ਹੋਵੇ। ਇਸ ਲਈ ਅਜੇ ਇਹ ਚੀਜ਼ਾਂ ਦੇਖੀਆਂ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਇਹਦੇ ਤੇ ਵੀ ਹੋ ਸਕਦਾ ਡਿਬੇਟ ਹੋਵੇ ਕਿ ਟਰੂਡੋ ਇੰਟਰਨੈਸ਼ਨਲ ਵਿਦਿਆਰਥੀਆਂ, ਖਾਸ ਤੌਰ ਤੇ ਪੰਜਾਬੀਆਂ ਜਾਂ ਸਿੱਖਾਂ ਦੇ ਫੇਵਰ 'ਚ ਸੀਗਾ ਜਾਂ ਉਹਨਾਂ ਦਾ ਨੁਕਸਾਨ ਕੀਤਾ, ਜਾਂ ਨਵਾਂ ਫੇਵਰ 'ਚ ਹੋਏਗਾ। ਜਦੋਂ ਕੰਪੈਰੀਜ਼ਨ ਹੋਏਗਾ, ਇਹ ਤੋਂ ਬਾਅਦ ਪਤਾ ਲੱਗੂਗਾ, ਕਿਉਂਕਿ ਉਹਨਾਂ ਨੇ ਕਿਸੇ ਸਿੱਖਾਂ ਜਾਂ ਦੂਜਿਆਂ ਤੋਂ ਨਹੀਂ ਲੈਣਾ, ਹਰ ਬੰਦਾ ਆਪਣੇ ਦੇਸ਼ ਲਈ ਗੱਲ ਕਰਦਾ। ਉਹਨੂੰ ਲੱਗਦਾ ਸੀ ਕਿ ਇੰਨੀ ਪੂੰਜੀ ਜੇ ਕਿਸੇ ਦੇਸ਼ ਦੇ ਬੱਚੇ ਲੈ ਕੇ ਆ ਰਹੇ ਨੇ ਤਾਂ canada ਉਹਦੇ ਨਾਲ ਖੜਾ ਹੈ, ਉਹਨਾਂ ਦੀਆਂ ਵਿਸਾਖੀਆਂ ਤੇ ਵੀ ਖੜਾ ਹੈ। ਜਿੱਦਣ ਉਹ ਪੂੰਜੀ ਹਟ ਗਈ ਉਹ ਟਰੈਵਲ ਕਰਨੀ, ਉਦਣ ਉਹ ਦੇਸ਼ ਦਾ ਵੀ ਕੀ ਹਾਲ ਹੋਏਗਾ, ਇੱਧਰ ਉਹਦੇ ਸਾਹਮਣੇ ਹੋਏਗਾ। ਇਸ ਲਈ ਇੱਕ ਦੂਸਰੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਸਤੀਫੇ ਦੀ ਗੱਲ ਅਸੀਂ ਆਪਣੀ ਹੋਣੀ ਨਾਲ ਜੋੜ ਕੇ ਕਰ ਰਹੇ ਹਾਂ, ਔਰ ਇਹਦੇ ਖਬਰਾਂ ਤੇ ਵੀ ਲਗਾਤਾਰ ਨਜ਼ਰ ਰੱਖੋ ਉਦੋਂ ਦੂਰ ਜਾ ਕੇ, ਕਿਉਂਕਿ ਉੱਥੇ ਸਾਡੇ ਵੀ ਬਹੁਤ ਦਿਲ ਧੜਕਦੇ ਨੇ, ਬਹੁਤ ਲੋਕਾਂ ਦਾ ਰਾਬਤਾ ਹੈ ਪੰਜਾਬ ਦੇ ਤੇ ਉੱਥੇ ਦੇ ਨਾਲ, ਤੇ canada ਤੋਂ ਕਮਾ ਕੇ ਪੈਸੇ ਬੇਹੱਦ ਇਸ ਥਾਂ ਤੇ ਆਉਂਦੇ ਨੇ। ਔਰ ਕਿਹਾ ਜਾਂਦਾ ਕਿ ਖਾਸ ਤੌਰ ਤੇ ਜੇ ਇੰਡੀਆ ਦੀ ਗੱਲ ਕੀਤੀ ਜਾਏ, ਟੋਟਲ ਭਾਰਤ ਦੀ, ਜਿੰਨੇ ਵੱਖ-ਵੱਖ ਦੇਸ਼ਾਂ 'ਚ ਰਹਿੰਦੇ ਬੰਦੇ ਨੇ, ਭਾਰਤ ਦੀ ਜੀਡੀਪੀ ਦਾ 3% ਤੋਂ ਜ਼ਿਆਦਾ ਅਜੇ ਵੀ ਬਾਹਰੋਂ ਉਹ ਅਦਾ ਕਰਦੇ ਨੇ ਇਸ ਕੰਟਰੀ 'ਚ ਆ ਕੇ। 3% ਪੈਸਾ ਕਿੰਨਾ ਹੁੰਦਾ ਪਤਾ? ਜਿੰਨਾ ਐਜੂਕੇਸ਼ਨ ਤੇ ਹੈਲਥ ਤੇ ਗਵਰਨਮੈਂਟ ਤੇ ਖਰਚ ਹੋ ਰਿਹਾ ਸਾਡੇ ਓਵਰਆਲ ਕੰਟਰੀ ਦੇ ਵਿੱਚ ਟੋਟਲ। ਹਾਲਾਂਕਿ 6% ਐਜੂਕੇਸ਼ਨ ਤੇ ਖਰਚ ਹੋਣਾ ਚਾਹੀਦਾ, ਸ਼ੁਰੂ ਤੋਂ ਲੈ ਕੇ ਗੱਲ ਹੁੰਦੀ ਹੈ, ਤਾਂ ਕੋਈ ਐਜੂਕੇਸ਼ਨ ਉਸ ਲੈਵਲ ਤੇ ਬਣੂਗੀ, ਪਰ ਅਸੀਂ ਤਾਂ ਉਦੋਂ ਅੱਗੇ ਨਹੀਂ ਜਾ ਰਹੇ, ਨਾ ਹੈਲਥ, ਨਾ ਐਜੂਕੇਸ਼ਨ, ਨਾ ਬਾਕੀ ਦੀਆਂ ਚੀਜ਼ਾਂ 'ਚ। ਜੇ ਉਹ ਪੈਸਾ ਵੀ ਘਟ ਗਿਆ, ਉੱਧਰ ਜਾਣੇ ਬੰਦ ਹੋ ਗਏ, ਕਿਤੋਂ ਪੈਸਾ ਵਾਪਸ ਭੇਜਣਾ ਬੰਦ ਹੋ ਗਿਆ, ਤਾਂ ਸਾਡਾ ਹਾਲ ਕੀ ਹੋ ਸਕਦਾ, ਉਹ ਵੀ ਦੇਖਿਆ ਜਾਏਗਾ। ਖੈਰ, ਗੱਲ ਅੱਜ ਇੰਨੀ ਓ ਹੈ, ਫਿਲਹਾਲ ਟਰੂਡੋ ਦੇ ਅਸਤੀਫੇ ਦੀ ਹੈ, ਨਵੇਂ ਬੰਦੇ ਦੇ ਉਮੀਦ ਆਏਗਾ। ਜਿਉਂ-ਜਿਉਂ ਪਾਲਿਸੀਆਂ ਬਦਲਣਗੀਆਂ, ਉਵੇਂ ਉਵੇਂ ਆਪਾਂ ਆਪਸ ਦੇ ਵਿੱਚ ਸਾਂਝ ਪਾਉਂਦੇ ਰਹਾਂਗੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ PULAANGH। ਬਹੁਤ ਬਹੁਤ ਧੰਨਵਾਦ।